ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੇਠ ਪੰਜਾਬੀ ਦਾ ਇੱਕ ਲਫ਼ਜ਼ ਏ ਵੀ ਆਪਣੀ ਔਕਾਤ ਵਿੱਚ ਰਹਿਣਾ ਚਾਹੀਦਾ। ਇਹਨੂੰ ਮੈਂ ਥੋੜ੍ਹਾ ਜਿਹਾ ਜੇ ਸੁਲਝਿਆ ਲਫ਼ਜ਼ ਦਵਾਂ ਤੇ ਇਹ ਵੀ ਕਹਿ ਸਕਨੇ ਆ ਵੀ ਆਪਣੀ ਹੈਸੀਅਤ ਦੇ ਮੁਤਾਬਕ ਚੱਲਣਾ ਚਾਹੀਦਾ ਹੈ, ਹੈਸੀਅਤ ਦੇ ਮੁਤਾਬਕ ਬੋਲਣਾ ਚਾਹੀਦਾ ਹੈ, ਹੈਸੀਅਤ ਦੇ ਮੁਤਾਬਕ ਖਰੀਦਣਾ ਚਾਹੀਦਾ ਹੈ, ਹੈਸੀਅਤ ਦੇ ਮੁਤਾਬਕ ਤੁਹਾਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਹੈ। ਇਹਨੂੰ ਠੇਠ ਭਾਸ਼ਾ ਵਿੱਚ ਕਹਿ ਦਿੰਦੇ ਨੇ ਵੀ ਆਪਣੀ ਔਕਾਤ ਵਿੱਚ ਰਹਿ ਕੇ ਬੋਲੋ, ਔਕਾਤ ਵਿੱਚ ਰਹਿ ਕੇ ਕਰੋ, ਔਕਾਤ ਵਿੱਚ ਰਹਿ ਕੇ ਚੱਲੋ। ਔਕਾਤ ਵਿੱਚ ਰਹਿਣਾ, ਹੈਸੀਅਤ ਵਿੱਚ ਰਹਿਣਾ ਬੜਾ ਜ਼ਰੂਰੀ ਹੈ। ਅਗਰ ਤੁਸੀਂ ਔਕਾਤ ਤੋਂ ਬਾਹਰ ਜਾਓਗੇ ਦੁਖੀ ਹੋਵੋਗੇ, ਔਕਾਤ ਵਿੱਚ ਰਹੋਗੇ ਸੁਖੀ ਹੋਵੋਗੇ। ਉਹਦਾ ਮੈਂ ਕਾਰਨ ਦੱਸ ਦੇਣਾ। ਅਗਰ ਤੁਸੀਂ ਔਕਾਤ ਤੋਂ ਬਾਹਰ ਜਾ ਕੇ ਆਪਣਾ ਘਰ ਖਰੀਦਿਆ ਤੇ ਵੱਡਾ ਖਰੀਦਿਆ, ਸ਼ਰੀਕੇ ਵੱਲੋਂ ਵੇਖਿਆ, ਬਰਾਦਰੀ ਵੱਲੋਂ ਵੇਖਿਆ, ਭਰਾਵਾਂ ਵੱਲੋਂ ਵੇਖਿਆ, ਦੂਜੇ ਤੀਜੇ ਵੱਲੋਂ ਵੇਖਿਆ ਵੀ ਇੱਕ ਹੀ ਪਿੰਡ ਦੇ ਅੰਦਰ ਜਾਂ ਇੱਕ ਹੀ ਕਲੋਨੀ ਦੇ ਅੰਦਰ ਇਹਨੇ ਵੱਡਾ ਘਰ ਬਣਾ ਲਿਆ ਤੇ ਮੇਰੇ ਤੋਂ ਕਿਉਂ ਨਹੀਂ ਬਣਿਆ। ਔਕਾਤ ਇੰਨੀ ਨਹੀਂ ਹੈ, ਹੈਸੀਅਤ ਇੰਨੀ ਨਹੀਂ ਹੈ, ਉਹਨਾਂ ਵੱਲੋਂ ਵੇਖ ਕੇ ਹੁਣ ਪੰਗਾ ਲਿਆ ਵੱਡਾ ਵੀ ਮੈਂ ਘਰ ਵੱਡਾ ਬਣਾਉਣਾ, ਘਰ ਤੇ ਬਣਾ ਲਿਆ, ਉਹਨਾਂ ਨੂੰ ਵਿਖਾ ਵੀ ਲਿਆ ਵੀ ਆ ਵੇਖੋ ਤੁਹਾਡੇ ਵਰਗਾ ਘਰ ਮੈਂ ਵੀ ਬਣਾ ਲਿਆ, ਪਰ ਹੁਣ ਦੁਖੀ ਕੌਣ ਹੋਇਆ? ਕਿਸ਼ਤਾਂ ਕਿਹਨੇ ਭਰਨੀਆਂ ਨੇ? ਤੁਸੀਂ ਭਰਨੀਆਂ ਨੇ ਜਾਂ ਉਹਨਾਂ ਨੇ ਭਰਨੀਆਂ ਨੇ? ਹੁਣ ਵੀਹ, ਪੱਚੀ, ਤੀਹ ਸਾਲ ਵਾਸਤੇ ਕਿਸ਼ਤਾਂ ਭਰਦੇ ਰਹੋ, ਦੁਖੀ ਕੌਣ ਹੋਏਗਾ? ਤੁਸੀਂ ਹੋਵੋਗੇ ਜਾਂ ਦੂਜੇ ਹੋਣਗੇ? ਹੁਣ ਜਦੋਂ ਕਿਧਰੇ ਥੋੜ੍ਹਾ ਜਿਹਾ ਕੰਮਕਾਰ ਦੇ ਅੰਦਰ ਡਾਊਨਫਾਲ ਆਇਆ, ਤੁਸੀਂ ਕਿਸੇ ਕੋਲ ਗਏ ਵੀ ਸੱਜਣਾ ਮੇਰੀ ਕਿਸ਼ਤ ਰੁਕ ਗਈ ਏ ਤੇ ਹੈਲਪ ਮੇਰੀ ਕਰ, ਮੈਂ ਤਿੰਨ ਮਹੀਨਿਆਂ ਦੀ ਕਿਸ਼ਤ ਰੋਕੀ ਬੈਠਾ, ਮੈਂ ਕਿਸ਼ਤਾਂ ਦੇਣੀਆਂ, ਮਜ਼ਾਕ ਨਹੀਂ ਬਣੇਗਾ। ਉਹਦੇ ਨਾਲੋਂ ਜ਼ਿਆਦਾ ਚੰਗਾ ਏ ਜੇਬ ਵਿੱਚ ਲੱਖ ਏ ਉਹ ਲਾਓ, ਜੇਬ ਵਿੱਚ ਕਰੋੜ ਏ ਉਹ ਲਾਓ, ਜੇਬ ਵਿੱਚ ਚਾਰ ਕਰੋੜ ਏ ਉਹ ਲਾ ਲਓ, ਕੋਈ ਰੋਕਦਾ ਥੋੜ੍ਹਾ। ਦੂਜੀ ਗੱਲ ਇੱਕ ਹੋਰ ਚੇਤਾ ਰੱਖੋ, ਤੁਸੀਂ ਲੋਕਾਂ ਨੂੰ ਨੀਚਾ ਵਿਖਾਉਣ ਵਾਸਤੇ ਆਪਣਾ ਘਰ ਨਾ ਬਣਾਓ, ਕੱਪੜਾ ਨਾ ਖਰੀਦੋ, ਜੁੱਤੀ ਨਾ ਖਰੀਦੋ, ਕੋਈ ਬਾਕੀ ਦਾ ਸਾਜੋ ਸਮਾਨ, ਬਾਈਕ ਜਾਂ ਕਾਰ ਨਾ ਖਰੀਦੋ, ਆਪਣੀ ਹੈਸੀਅਤ ਦੇ ਮੁਤਾਬਕ ਖਰੀਦੋ। ਜੇ ਲੋਕਾਂ ਨੂੰ ਨੀਚਾ ਵਿਖਾਉਣ ਵਾਸਤੇ ਖਰੀਦੋਗੇ ਤੇ ਦੋ ਨੂੰ ਨੀਚਾ ਵਿਖਾਓਗੇ, ਪਰ ਦੋ ਤੁਹਾਡੇ ਤੋਂ ਅੱਗੇ ਫਿਰ ਖਲੋਤੇ ਮਿਲਣਗੇ। ਉਹਨਾਂ ਦੇ ਕੋਲ ਘਰ ਤੁਹਾਡੇ ਤੋਂ ਚੰਗਾ ਹੋਏਗਾ, ਕੱਪੜਾ ਤੁਹਾਡੇ ਤੋਂ ਚੰਗਾ ਹੋਏਗਾ, ਮੋਟਰ ਕਾਰ ਤੁਹਾਡੇ ਤੋਂ ਚੰਗੀ ਹੋਏਗੀ, ਫਿਰ ਉਹਨਾਂ ਦੀ ਰੇਸ ਵਿੱਚ ਸ਼ਾਮਲ ਹੋ ਜਿਓ, ਉੱਥੇ ਪਹੁੰਚੋਗੇ ਫਿਰ ਅੱਗੇ ਦੋ ਖਲੋਤੇ ਮਿਲਣਗੇ। ਤੋ ਕਿਉਂ ਨਹੀਂ ਇੱਦਾਂ ਦੀ ਸੋਚ ਬਣਾਉਂਦੇ ਵੀ ਜੋ ਮੇਰੀ ਹੈਸੀਅਤ ਹੈ, ਜੋ ਮੇਰੀ ਔਕਾਤ ਹੈ, ਮੈਂ ਆਪਣੀ ਔਕਾਤ ਦੇ ਮੁਤਾਬਕ ਫਰਨੀਚਰ ਖਰੀਦਾਂਗਾ, ਔਕਾਤ ਦੇ ਮੁਤਾਬਕ ਘਰ ਖਰੀਦਾਂਗਾ, ਔਕਾਤ ਦੇ ਮੁਤਾਬਕ ਜੁੱਤੀ ਕੱਪੜਾ ਖਰੀਦਾਂਗਾ, ਔਕਾਤ ਦੇ ਮੁਤਾਬਕ ਮੈਂ ਬਾਕੀ ਦੇ ਸਾਰੇ ਕੰਮ ਕਰਾਂਗਾ, ਖਰਚਾ ਕਰਾਂਗਾ। ਮੇਰੀ ਹੈਸੀਅਤ ਇਹ ਹੈ, ਮੈਂ ਇਹਦੇ ਮੁਤਾਬਕ ਚੱਲਾਂਗਾ। ਖੈਰ, ਆਪਣੀ ਜੇਬ ਵੇਖ ਕੇ ਜਿਸ ਬੰਦੇ ਨੂੰ ਚੱਲਣ ਦੀ ਜੁਗਤ ਆ ਗਈ, ਤਰੀਕਾ ਆ ਗਿਆ, ਉਹ ਬੰਦਾ ਦੁਨੀਆ ਦੇ ਅੰਦਰ ਦੁਖੀ ਨਹੀਂ ਹੁੰਦਾ। ਅਗਰ ਗਰੀਬ ਹੈ ਉਸ ਢੰਗ ਨਾਲ ਚੱਲੇਗਾ, ਅਮੀਰ ਹੈ ਉਸ ਢੰਗ ਨਾਲ ਚੱਲੇਗਾ, ਉਹ ਰੇਸ ਵਿੱਚ ਹੋ ਕੇ ਨਹੀਂ ਚੱਲੇਗਾ, ਇਕੱਲਾ ਚੱਲੇਗਾ, ਢੰਗ ਨਾਲ ਚੱਲੇਗਾ, ਤਰੀਕੇ ਨਾਲ ਚੱਲੇਗਾ।
ਇੱਕ ਮੈਂ ਹੋਰ ਗੱਲ ਕਹਿ ਦਿਆਂ, ਜਦੋਂ ਬੰਦੇ ਕਿਧਰੇ ਬੋਲਦੇ ਨਾ ਤੇ ਔਕਾਤ ਤੋਂ ਵੱਡੀ ਗੱਲ ਕਰ ਦਿੰਦੇ ਨੇ, ਬਹੁਤ ਵੱਡੀ ਗੱਲ ਕਰ ਦਿੰਦੇ ਨੇ, ਦੇਸ਼ ਬਾਰੇ, ਕੌਮ ਬਾਰੇ ਵੱਡੀਆਂ ਵੱਡੀਆਂ ਫੜਾਂ ਮਾਰ ਦਿੰਦੇ ਨੇ, ਮੈਨੂੰ ਪਰਵਾਹ ਨਹੀਂ, ਮੈਂ ਆਹ ਕਰ ਦਿਆਂਗਾ, ਮੈਂ ਉਹ ਕਰ ਦਿਆਂਗਾ। ਉਹਨਾਂ ਬੰਦਿਆਂ ਦੀਆਂ ਫੜਾਂ, ਉਹਨਾਂ ਬੰਦਿਆਂ ਦੀਆਂ ਕੀਤੀਆਂ ਗੱਲਾਂ, ਔਕਾਤ ਤੋਂ ਵੱਧ ਕੀਤੀਆਂ ਗੱਲਾਂ, ਹੈਸੀਅਤ ਤੋਂ ਵੱਧ ਕੀਤੀਆਂ ਗੱਲਾਂ ਵੀ ਸਮਾਂ ਪਾ ਕੇ ਉਹਨਾਂ ਨੂੰ ਦੁਖੀ ਕਰਦੀਆਂ ਨੇ, ਕਿਉਂਕਿ ਉਹਨਾਂ ਦੇ ਕੋਲ ਉਨੀ ਪਾਵਰ ਨਹੀਂ ਹੁੰਦੀ, ਉਨੀ ਹੈਸੀਅਤ ਨਹੀਂ ਹੁੰਦੀ, ਉਨੀ ਗੱਲ ਕਰਨ ਦੀ ਲਿਆਕਤ ਨਹੀਂ ਹੁੰਦੀ ਜਿਹੜੀ ਗੱਲ ਉਹ ਕਰ ਜਾਂਦੇ ਨੇ। ਤੇ ਫਿਰ ਉਸ ਗੱਲ ਦੇ ਕੈਦਖਾਨੇ ਵਿੱਚ ਆਪ ਹੀ ਕੈਦ ਆ ਜਾਂਦੇ ਨੇ, ਬੱਝ ਜਾਂਦੇ ਨੇ। ਜਦੋਂ ਅਗਲੇ ਸਬੂਤ ਮੰਗਦੇ ਨੇ, ਕੋਲ ਕੁਛ ਨਹੀਂ ਹੁੰਦਾ। ਤੋ ਖੈਰ, ਜੇ ਗੱਲ ਕਰਨੀ ਹੈ, ਜੇ ਬੋਲਣਾ ਹੈ, ਉਹ ਵੀ ਔਕਾਤ ਨੂੰ ਮੱਦੇ ਨਜ਼ਰ ਰੱਖ ਕੇ ਬੋਲਿਆ ਜਾਏ ਤਾਂ ਹੀ ਭਲਾ ਹੈ। ਨਹੀਂ ਤੇ ਪਤਾ ਕੀ ਹੁੰਦਾ ਹੈ, ਪਹਿਲਾਂ ਸ਼ੇਰ ਬਣ ਜਾਣਾ, ਵੇਖੋ ਜੀ ਮੈਂ ਸ਼ੇਰ ਹਾਂ, ਮੈਂ ਡਰਦਾ ਨਹੀਂ, ਮੈਂ ਇਹ ਮੈਂ ਉਹ, ਕਈ ਗੱਲਾਂ ਇੱਦਾਂ ਦੀਆਂ। ਤੇ ਜਦੋਂ ਕੋਈ ਸਕੰਜਾ ਫਿੱਟ ਹੁੰਦਾ ਉੱਤੇ ਆਣ ਕੇ, ਆਫਤ ਪੈਂਦੀ ਹੈ ਸਿਰ ਦੇ ਉੱਤੇ ਕਿਸੇ ਪ੍ਰਸ਼ਾਸਨ ਦੀ ਜਾਂ ਹੋਰ ਕਿਸੇ ਢੰਗ ਦੇ ਨਾਲ, ਤੇ ਉਦੋਂ ਗਊ ਦੇ ਜਾਊ ਜਾਏ ਬਣ ਜਾਂਦੇ ਨੇ ਇੱਕਦਮ। ਪਹਿਲਾਂ ਕਹਿਣਾ ਮੈਂ ਸ਼ੇਰ ਦਾ ਜਾਇਆ, ਮੈਂ ਸ਼ੇਰ ਹੁੰਨਾ, ਤੇ ਬਾਅਦ ਵਿੱਚ ਕਹਿਣਾ ਜੀ ਮੈਂ ਤੇ ਗਊ ਦਾ ਜਾਇਆ, ਮੈਂ ਤੇ ਕੀਤਾ ਹੀ ਕੁਛ ਨਹੀਂ, ਮੈਂ ਤੇ ਆਹ ਕਰਨਾ ਚਾਹੁੰਦਾ ਸਾਂ। ਤੇ ਜਾਂ ਬਾਅਦ ਵਿੱਚ ਇਹ ਕਹਿਣਾ ਵੀ ਵੇਖੋ ਜੀ ਸਾਡੇ ਨਾਲ ਧੱਕਾ ਹੁੰਦਾ ਹੈ, ਮੇਰੇ ਨਾਲ ਧੱਕਾ ਹੁੰਦਾ ਹੈ। ਵੀ ਪਹਿਲਾਂ ਔਕਾਤ ਕਿਉਂ ਭੁੱਲੇ ਸੀ? ਔਕਾਤ ਵਿੱਚ ਰਹਿ ਕੇ ਗੱਲ ਕਰਨੀ ਸੀ। ਵੱਡੀਆਂ ਵੱਡੀਆਂ ਗੱਲਾਂ, ਮੈਂ ਤੇ ਇਹ ਵੀ ਵੇਖਿਆ ਵੀ ਰਾਜ਼ ਲੈਣ ਤੱਕ ਦੀਆਂ ਗੱਲਾਂ ਕਈ ਕਰ ਜਾਂਦੇ ਨੇ। ਗੱਲ ਕਰਨੀ ਮਾੜਾ ਨਹੀਂ ਹੈ, ਮੈਂ ਫੇਰ ਕਹਿ ਰਿਹਾ, ਪਰ ਕਿਹਨੂੰ ਕਿਹੜੀ ਗੱਲ ਸੋਭਦੀ ਏ ਉਹੀ ਗੱਲ ਚੰਗੀ ਲੱਗਦੀ ਏ। ਪਹਿਲਾਂ ਵੱਡੇ ਵੱਡੇ ਦਮਗਜੇ ਮਾਰ ਲਏ ਨੇ, ਬਾਅਦ ਚ ਬੀਬਾ ਪੁੱਤ ਬਣ ਜਾਣਾ। ਉਦੋਂ ਤੱਕ ਤੁਸੀਂ ਤੇ ਬੀਬੇ ਪੁੱਤ ਬਣ ਗਏ, ਪਰ ਉਦੋਂ ਤੱਕ ਕਈਆਂ ਦਾ ਤੁਸੀਂ ਨੁਕਸਾਨ ਕਰਾ ਦਿੱਤਾ ਹੁੰਦਾ ਹੈ, ਫੁਕਰੀਆਂ ਮਾਰ-ਮਾਰ ਕੇ ਜਾਂ ਫੁਕਰੀਆਂ ਮਾਰ-ਮਾਰ ਕੇ। ਕਈ ਲੋਕ ਤੁਹਾਡੇ ਪਿੱਛੇ ਲੱਗ ਕੇ ਆਪਣਾ ਘਰ ਤਬਾਹ ਕਰ ਲੈਂਦੇ ਨੇ, ਜੇਲ੍ਹਾਂ ਦੇ ਅੰਦਰ ਰਹਿਣ ਦੇ ਉਹ ਬਣ ਜਾਂਦੇ ਨੇ, ਆਦੀ ਹੋ ਜਾਂਦੇ ਨੇ, ਵਾਰ-ਵਾਰ ਜੇਲ੍ਹ 'ਚ ਜਾਣਾ ਪੈਂਦਾ ਹੈ, ਜੇਲ੍ਹ ਭੁਗਤਣੀ ਪੈਂਦੀ ਹੈ, ਸਜ਼ਾ ਕੱਟਣੀ ਪੈਂਦੀ ਹੈ, ਘਰ ਦੇ ਕਲਪਦੇ ਨੇ। ਕਿਉਂ? ਕਿਉਂਕਿ ਉਹ ਤੁਹਾਡੀਆਂ ਫੁਕਰੀਆਂ ਨੂੰ ਸਮਝ ਨਾ ਪਾਏ। ਗੱਲ ਉਹ ਚੰਗੀ ਹੁੰਦੀ ਹੈ ਜਿਹੜੀ ਗੱਲ ਤੁਹਾਡੇ ਬਰਾਬਰ ਦੀ ਹੋਵੇ, ਜਿਹੜੀ ਗੱਲ ਤੁਹਾਡੇ ਬਰਾਬਰ ਦੀ ਨਾ ਨਾ ਹੋਵੇ ਉਹ ਗੱਲ ਚੰਗੀ ਨਹੀਂ ਲੱਗਦੀ। ਕਦੇ ਕਦੇ ਕੋਈ ਪਿੰਡ ਦੇ ਅੰਦਰ, ਪਰੇ ਪੰਚਾਇਤ ਦੇ ਅੰਦਰ ਵੀ ਕੋਈ ਗੱਲ ਕਰਦਾ ਹੈ ਨਾ, ਵੱਡੀ ਗੱਲ ਕਰੇ, ਤੇ ਲੋਕ ਕਹਿੰਦੇ ਨੇ ਫਲਾਣਾ ਸਿਆਂ ਤੇਰੀ ਇਹ ਹੈਸੀਅਤ ਨਹੀਂ। ਐਗਜ਼ਾਮਪਲ, ਜੇ ਕੋਈ ਪਿੰਡ ਦੇ ਅੰਦਰ ਉਗਰਾਹੀ ਚੱਲਦੀ ਹੋਵੇ, ਮੰਦਰ, ਮਸਜਿਦ, ਗੁਰਦੁਆਰਾ ਜਾਂ ਸਮਾਜ ਭਲਾਈ ਦਾ ਕੋਈ ਕੰਮ ਕਰਨਾ ਹੋਵੇ, ਇੱਕ ਬੰਦਾ ਦੇ ਰਿਹਾ ਦਸ ਹਜ਼ਾਰ ਤੇ ਦੂਜਾ ਜਿਹੜਾ ਮਜ਼ਦੂਰ ਬੰਦਾ ਉਹ ਵੀ ਕਵੇ ਜੀ ਦਸ ਹਜ਼ਾਰ, ਤੇ ਕਈ ਵਾਰੀ ਪਿੰਡ ਦੇ ਸਿਆਣੇ ਬੰਦੇ ਕਹਿ ਦਿੰਦੇ ਨੇ ਫਲਾਣਾ ਸਿਆਂ ਤੂੰ ਦਸ ਹਜ਼ਾਰ ਨਾ ਦੇ, ਤੰਗ ਹੋਏਗਾ। ਤੇ ਜੇ ਅੱਗੋਂ ਫੜ ਮਾਰੇ ਮੈਂ ਤੁਹਾਡੇ ਨਾਲੋਂ ਪਿੱਛੇ ਆ ਕੋਈ, ਤੇ ਫਿਰ ਉਹ ਅਗਲਾ ਕਹਿੰਦਾ ਚੰਗਾ ਭਾਈ ਦੇ ਲਾ। ਹੁਣ ਦਸ ਹਜ਼ਾਰ ਦੇ ਤੇ ਲਿਆ, ਪਰ ਦੁਖੀ ਕਿੰਨਾ ਸਮਾਂ ਹੁੰਦਾ ਰਹੇਗਾ। ਉਹਦੇ ਨਾਲੋਂ ਜ਼ਿਆਦਾ ਚੰਗਾ ਹੈ ਵੀ ਜੇ ਤੇਰੇ ਕੋਲ ਆਉਂਦੇ ਨੇ ਤੂੰ ਕਹੇ ਭਾਈ ਜਿਹਦਾ ਜ਼ਿਕਰ ਕਰ ਰਹੇ ਉਹਨੇ ਦਸ ਹਜ਼ਾਰ ਦਿੱਤਾ ਹੈ, ਉਹ ਦੇ ਸਕਦਾ ਹੈ ਭਾਵੇਂ ਲੱਖ ਦਵੇ, ਪਰ ਮੈਂ ਤੇ ਸੌ ਹੀ ਦਿਆਂਗਾ।
ਮੇਰੀ ਔਕਾਤ ਇੰਨੀ ਹੈ, ਮੇਰੀ ਹੈਸੀਅਤ ਇੰਨੀ। ਤਾਂ ਹੈਸੀਅਤ ਤੋਂ ਵੱਧ ਬੋਲੋ ਨਾ, ਕਰੋ ਨਾ, ਚੱਲੋ ਨਾ, ਖਰੀਦੋ ਨਾ। ਜਿਸ ਦਿਨ ਹੈਸੀਅਤ ਤੋਂ ਬਾਹਰ ਹੋ ਕੇ, ਹੈਸੀਅਤ ਦੀ ਚਾਰ ਦੀਵਾਰੀ ਨੂੰ ਟੱਪ ਕੇ, ਕ੍ਰਾਸ ਕਰਕੇ ਬਾਹਰ ਨਿਕਲੋਗੇ, ਦੁੱਖ ਤੁਹਾਡੇ ਸਾਹਮਣੇ ਤੁਹਾਨੂੰ ਖਲੋਤਾ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।